ਤੁਸੀਂ ਕਈ ਥਾਵਾਂ ਤੇ ਸਪੀਡ ਬ੍ਰੇਕਰ ਦੇਖੇ ਹੋਣਗੇ, ਜੋ ਕਿ ਕਹਿੰਦੇ ਨੇ ਕਿਸੇ ਵੀ ਐਕਸੀਡੈਂਟ ਤੋਂ ਬਚਾਅ ਕਰਦੇ ਨੇ, ਪਰ ਅੰਮ੍ਰਿਤਸਰ ਦੇ ਵਿੱਚ ਬਣ ਰਹੇ ਸਪੀਡ ਬ੍ਰੇਕਰਾਂ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਵਾਲ ਚੁੱਕੇ ਨੇ ਤੇ ਆਪਣੀ ਸਰਕਾਰ ਤੇ ਸਵਾਲ ਚੁੱਕਦੇ ਹੋਏ ਕੁੰਵਰ ਵਿਜੇ ਪ੍ਰਤਾਪ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਕਰਪਸ਼ਨ ਤੇ ਪੈਸੇ ਨੂੰ ਖਾਣ ਲਈ ਇਹ ਸਭ ਸਪੀਡ ਬ੍ਰੇਕਰ ਬਣਾਏ ਗਏ ਨੇ ਤਾਂ ਕਿ ਇਹਨਾਂ ਤੇ ਪੈਸਾ ਖਰਚ ਕੀਤਾ ਜਾ ਸਕੇ। ਉਹਨਾਂ ਦਾ ਕਹਿਣਾ ਸੀ ਕਿ ਇੰਨੇ ਵੱਡੇ ਸਪੀਡ ਬ੍ਰੇਕਰ ਤਾਂ ਅੱਜ ਤੱਕ ਚੰਡੀਗੜ੍ਹ ਵਿੱਚ ਨਹੀਂ ਦੇਖੇ, ਜੋ ਅੰਮ੍ਰਿਤਸਰ ਦੇ ਚੌਂਕਾਂ ਦੇ ਵਿੱਚ ਬਣਾਏ ਜਾ ਰਹੇ ਨੇ। ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਇਹ ਸਪੀਡ ਬ੍ਰੇਕਰ ਹਾਦਸਿਆਂ ਦਾ ਕਾਰਨ ਬਣਦੇ ਨੇ, ਇਸ ਨਾਲ ਵੱਡੇ ਹਾਦਸੇ ਹੋ ਸਕਦੇ ਨੇ।
ਮੁੱਦਾ ਸਾਰਾ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਸਾਰੇ ਸ਼ਹਿਰ ਦੇ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਬੰਪਰ ਜੇ ਬਣਾਏ ਇਹਨਾਂ ਨੇ, ਜਿਨ੍ਹਾਂ ਨੂੰ ਆਪਾਂ ਸਪੀਡ ਬ੍ਰੇਕਰ ਕਹਿ ਲਈਏ ਕਿ ਗੱਡੀ ਬ੍ਰੇਕਰ ਕਹਿ ਲਈਏ।
ਹੂੰ ਹੂੰ
ਇਹ ਸਾਨੂੰ ਨਹੀਂ ਸਮਝ ਆਉਂਦੀ ਵੀ ਵੀ ਪ੍ਰਸ਼ਾਸਨ ਇਹਨੂੰ ਕਿਸ ਹਾਲਾਤਾਂ ਦੇ ਵਿੱਚ ਤੇ ਕਿਹਦੇ ਕਹਿਣ ਤੇ ਬਣਵਾ ਰਿਹਾ ਤੇ ਇਹਦਾ ਫਾਇਦਾ ਕੀ ਹੈ ਸ਼ਹਿਰ ਵਾਸੀਆਂ ਨੂੰ।
ਹੂੰ
ਹਰ ਚੌਂਕ ਦੇ ਵਿੱਚ ਬਣਾਏ ਜਾ ਰਹੇ ਆ। ਇਹਦੇ ਕਰਕੇ ਟ੍ਰੈਫਿਕ ਵਿਵਸਥਾ ਤੇ ਅੱਗੇ ਸਾਰੇ ਸ਼ਹਿਰ ਦੀ ਚਰਮਰਾਈ ਪਈ ਹੈ।
ਹੂੰ
ਇਹਦੇ ਕਰਕੇ ਵਿਵਸਥਾ ਇੰਨੀ ਜ਼ਿਆਦਾ ਵਿਗੜ ਗਈ ਹੈ, ਇੰਨੀ ਜ਼ਿਆਦਾ ਵਿਗੜ ਗਈ, ਥਾਂ ਥਾਂ ਤੇ ਜਾਮ।
ਜੀ ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਕੈਮਰੇ ਸ਼ੁਰੂ ਹੋ ਜਾਣੇ ਆ।
ਜੀ
ਜਿਹੜੀ ਗੱਡੀ ਰੈੱਡ ਲਾਈਟ ਤੋਂ ਚੌਂਕ ਤੋਂ ਪਿੱਛੇ ਰਹਿ ਗਈ, ਉਹ ਚਲਾਨ ਭਰੂਗੀ, ਪੰਜ ਪੰਜ ਹਜ਼ਾਰ ਦਾ ਚਲਾਨ ਹੈ।
ਹੂੰ ਜੀ
ਸਾਨੂੰ ਪ੍ਰਸ਼ਾਸਨ ਇਹ ਦੱਸ ਦੇਵੇ ਵੀ ਇਹਦੇ ਲਾਉਣ ਦਾ ਫਾਇਦਾ ਕੀ ਹੈ।
ਹੂੰ
ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਆਪਣੇ ਹੱਥੀਂ ਇਹਨੂੰ ਪੁੱਟ ਲੈਣ, ਨਹੀਂ ਤਾਂ ਧੱਕੇ ਨਾਲ ਫਿਰ ਅਸੀਂ ਪਟਾ ਦਿਆਂਗੇ।
ਕਿੰਨਾਂ ਵੱਲੋਂ ਮੁੱਦਾ ਚੁੱਕਿਆ ਗਿਆ ਜੀ ਅੱਜ?
ਇਹ ਮੁੱਦਾ ਸਾਡੇ ਹਲਕਾ ਉੱਤਰੀ ਦੇ ਵਿਧਾਇਕ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਵੱਲੋਂ ਚੁੱਕਿਆ ਗਿਆ ਔਰ ਰਾਤੀ ਜੁਆਇੰਟ ਕਮਿਸ਼ਨਰ ਹਰਦੀਪ ਜੀ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਕੰਮ ਰੁਕਵਾ ਦਿੱਤਾ ਗਿਆ, ਜਦ ਕਿ ਸਵੇਰੇ ਫਿਰ ਐਮਐਲਏ ਸਾਹਿਬ ਇਹ ਸੜਕ ਤੋਂ ਕ੍ਰਾਸ ਕੀਤੇ, ਕੰਮ ਚੱਲ ਰਿਹਾ ਸੀ, ਫਿਰ ਲਾਈਵ ਹੋ ਕੇ ਇਸ ਕੰਮ ਨੂੰ ਇੱਥੇ ਰੁਕਵਾਇਆ ਗਿਆ, ਬੈਰੀਕੇਡ ਸਾਰੇ ਪਿੱਛੇ ਕੀਤੇ ਗਏ, ਫਿਰ ਇਹ ਟ੍ਰੈਫਿਕ ਵਿਵਸਥਾ ਜਿਹੜੀ ਹੈ ਠੀਕ ਹੋਈ ਹੈ।
ਜੀ ਹੂੰ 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 ਜੀ ਹੂੰ
ਅਸੀਂ ਇਹ ਸਾਰੇ ਸ਼ਹਿਰ ਦੇ ਵਿੱਚੋਂ ਜਿਹੜੇ ਉਹ ਰਿਮੂਵ ਕਰਾਉਣਾ ਚਾਹੁੰਦੇ ਹਾਂ ਔਰ ਨਾਰਥ ਹਲਕੇ ਦੇ ਵਿੱਚੋਂ ਤੇ ਸਾਨੂੰ ਦਿਸਣੇ ਨਹੀਂ ਚਾਹੀਦੇ। ਐਮਐਲਏ ਸਾਹਿਬ, ਐਮਪੀ ਸਾਹਿਬ ਇੱਕ ਕਮੇਟੀ ਦੇ ਮੈਂਬਰ ਹੁੰਦੇ ਨੇ, ਜਿਹਨੂੰ ਦਿਸ਼ਾ ਕਮੇਟੀ ਕਿਹਾ ਜਾਂਦਾ। ਜੋ ਸ਼ਹਿਰ ਦਾ ਵਿਕਾਸ ਆ, ਜੋ ਸ਼ਹਿਰ ਦੇ ਏਜੰਡੇ ਆ, ਉਹਨਾਂ ਦੇ ਨਾਲ ਸਲਾਹ ਕਰਕੇ ਉਹਨਾਂ ਦੀ ਅਪਰੂਵਲ ਲੈ ਕੇ ਫਿਰ ਸ਼ਹਿਰ ਦੇ ਵਿੱਚ ਹੁੰਦੇ ਆ।
ਲੱਗ
ਦੱਸਣ ਕਿਹੜੇ ਐਮਐਲਏ, ਕਿਹੜੇ ਐਮਪੀ ਨੇ ਇਸ ਦੇ ਲਈ ਅਪਰੂਵਲ ਦਿੱਤੀ ਇਹਨਾਂ ਨੂੰ?
ਪਰ ਲੱਗਦਾ ਕਿ ਤੁਹਾਨੂੰ ਸਲਾਹ ਨਹੀਂ ਲਿੱਤੀ ਗਈ ਉਹਨਾਂ ਦੀ।
ਬਿਲਕੁਲ ਨਹੀਂ ਲਿੱਤੀ ਗਈ ਜੀ।
ਪਰ ਸਾਰਾ ਸ਼ਹਿਰ
ਸਾਡੀ ਨਹੀਂ, ਕਿਸੇ ਐਮਐਲਏ ਕਿਸੇ ਐਮਪੀ ਦੀ ਕੋਈ ਬਾਂਹ ਖੜੀ ਕਰੇ ਕਵੇ ਜੀ ਕਿ ਅਸੀਂ ਅਪਰੂਵਡ ਕੀਤਾ ਇਹਨੂੰ।
ਪਰ ਇਹ ਦਸ ਪੰਦਰਾਂ ਦਿਨ ਤੋਂ ਇਹ ਸਾਰਾ ਸ਼ਹਿਰ ਪੁੱਟਿਆ ਪਿਆ ਹੈ, ਵਿਧਾਇਕ ਸਾਹਿਬ ਤੇ ਲੰਘਦੇ ਡੇਲੀ, ਕਮਿਸ਼ਨਰ ਲੰਘਦੇ ਇੱਥੋਂ।
ਸਾਰਾ ਮੈਂ ਕਿਹਾ ਜੀ ਸਾਰਾ ਸ਼ਹਿਰ ਪੁੱਟਿਆ ਪਿਆ, ਬਿਲਕੁਲ ਸਾਰਾ ਸ਼ਹਿਰ ਪੁੱਟਿਆ ਪਿਆ।
ਹੂੰ ਹੂੰ
ਬਸ ਉਹ ਰੋਜ਼ ਦੇਖਦੇ ਪਏ ਆ, ਆਪਣੇ ਤੌਰ ਤੇ ਕਿ ਸੁਨੇਹੇ ਘਲਾਉਂਦੇ ਆ।
ਹੂੰ
ਰਾਤੀ ਫਿਰ ਇੱਥੇ ਖਲੋ ਕੇ ਜਦੋਂ ਟ੍ਰੈਫਿਕ ਵਿਵਸਥਾ ਦਾ ਬੁਰਾ ਹਾਲ ਸੀ, ਹਰਦੀਪ ਜੀ ਨਾਲ ਗੱਲ ਹੋਈ, ਉਹਨਾਂ ਕਿਹਾ ਸਾਰਾ ਕੰਮ ਮੈਂ ਰੁਕਵਾ ਦਿੱਤਾ।
ਜੀ ਹੂੰ ਹੂੰ
ਸਵੇਰੇ ਫੇਰ ਲੰਘੇ ਆ ਤੇ ਕੰਮ ਫੇਰ ਚੱਲ ਰਿਹਾ। ਜੁਆਇੰਟ ਕਮਿਸ਼ਨਰ ਇੱਕ ਐਮਐਲਏ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇੰਨੀ ਜੁਰਤ ਕਰ ਰਹੇ ਆ, ਉਹ ਕਿਵੇਂ ਕਰ ਸਕਦੇ ਨੇ?
ਹੂੰ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਕਿ ਬ- ਨਹੀਂ ਬਣਨੇ ਚਾਹੀਦੇ?
ਮੰਗ ਕਰਦੇ ਆ ਜੀ ਇਹ ਬਿਲਕੁਲ ਖਤਮ ਹੋਣੇ ਚਾਹੀਦੇ ਆ ਜੀ। ਇਹਦਾ ਸਾਨੂੰ ਫਾਇਦਾ ਦੱਸਿਆ ਜਾਵੇ। ਬਾਹਰ ਦੂਰ ਦਰਾਡ ਵਿਦੇਸ਼ਾਂ 'ਚ ਅਸੀਂ ਜਾਂਦੇ ਆ, ਘੁੰਮਣ ਜਾਂਦੇ ਆ, ਕਿਸੇ ਸ਼ਹਿਰ, ਕਿਸੇ ਕੰਟਰੀ ਦੇ ਵਿੱਚ ਇਹੋ ਜਿਹਾ ਤੁਸੀਂ ਦੇਖਿਆ ਜੋ ਮਾਹੌਲ ਸਾਡੇ ਅੰਮ੍ਰਿਤਸਰ ਦਾ ਬਣਾਤਾ? ਕਿਹੜੀ ਸਮਾਰਟਨੈਸ ਆ?
ਕਹਿੰਦੇ ਕੁੰਵਰ ਸਾਹਿਬ ਕਹਿੰਦੇ ਆ ਕਿ ਜਿਨ੍ਹਾਂ ਨੇ ਕੰਮ ਕੀਤਾ ਉਹਦੇ ਉੱਪਰ ਕਾਰਵਾਈ ਵੀ ਕਰਾਂਗੇ ਜੀ।
ਕਾਰਵਾਈ ਦੀ ਗੱਲ ਬਾਅਦ ਚ ਵੇਖਾਂਗੇ ਜੀ, ਪਹਿਲਾਂ ਜੋ ਪਬਲਿਕ ਦੇ ਹੱਕ ਦੇ ਲਈ ਹੈ, ਜੋ ਪਬਲਿਕ ਦੇ ਹਿੱਤ ਦੇ ਲਈ ਹੈ, ਅਸੀਂ ਉਹਦੀ ਡਿਮਾਂਡ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਰਿਮੂਵ ਕੀਤਾ ਜਾਵੇ ਤੇ ਲੋਕਾਂ ਨੂੰ ਸੁਚਾਰੂ ਰੂਪ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਿਚਰਨ ਦਿੱਤਾ ਜਾਵੇ।
ਹੂੰ ਹੂੰ
ਨਹੀਂ, ਦੇਖੋ, ਇਹ ਲਾਰੈਂਸ ਰੋਡ ਹੈ ਜੀ, ਨਹਿਰੂ ਸ਼ਾਪਿੰਗ ਕੰਪਲੈਕਸ ਇਧਰ ਹੈ, ਇਧਰ ਐਮ ਐਮ ਮਾਲਵੀਆ ਰੋਡ ਹੈ ਤੇ ਮਾਲ ਰੋਡ ਦੀ ਕ੍ਰਾਸਿੰਗ ਹੈ। ਇੱਥੇ ਰੈਂਪ ਬਣਾਉਣ ਦਾ ਕੋਈ ਮਕਸਦ ਨਹੀਂ ਹੈ ਜੀ। ਜੋ ਕੰਮ ਹੋਣਾ ਚਾਹੀਦਾ ਹੈ, ਉਹ ਟਾਊਨ ਪਲਾਨਿੰਗ ਦੇ ਹਿਸਾਬ ਦੇ ਨਾਲ ਹੋਣਾ ਚਾਹੀਦਾ ਹੈ ਔਰ ਇਸ ਤਰ੍ਹਾਂ ਦੇ ਰੈਂਪ ਤੁਸੀਂ ਕਿਸੇ ਵੀ ਹੋਰ ਮੁਲਕ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਨਹੀਂ ਦੇਖ ਸਕਦੇ। ਇੰਡੀਆ ਦੇ ਵਿੱਚ ਵੀ ਨਾ ਚੰਡੀਗੜ੍ਹ ਦੇ ਵਿੱਚ ਹੈ, ਨਾ ਦਿੱਲੀ ਦੇ ਵਿੱਚ ਹੈ, ਨਾ ਕਿਸੇ ਹੋਰ ਸ਼ਹਿਰ ਦੇ ਵਿੱਚ ਹੈ, ਠੀਕ ਹੈ। ਇਹ ਰੈਂਪ ਬਣਾਉਣ ਦੇ ਨਾਲ ਦੇਖੋ, ਇੱਕ ਤਾਂ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਹੋਗਾ, ਦੂਸਰਾ ਐਕਸੀਡੈਂਟ ਹੋਣਾ ਹੈ, ਖਾਸ ਕਰਕੇ ਸਰਦੀਆਂ ਦੇ ਵਿੱਚ ਰਾਤ ਦੇ ਟਾਈਮ ਐਕਸੀਡੈਂਟ ਹੋਣਾ ਹੀ ਹੋਣਾ ਹੈ। ਔਰ ਜੋ ਕੰਮ ਹੋ ਰਿਹਾ ਹੈ, ਇਹ ਸਿਰਫ ਤੇ ਸਿਰਫ ਕਰਪਸ਼ਨ ਵਾਸਤੇ ਹੋ ਰਿਹਾ ਹੈ ਜੀ, ਪੈਸਾ ਖਾਣ ਵਾਸਤੇ ਹੋ ਰਿਹਾ ਹੈ। ਸੀਵਰੇਜ ਦੇਖੋ ਖਰਾਬ ਹੈ, ਸੀਵਰੇਜ ਸਿਸਟਮ ਟੋਟਲੀ ਕੋਲੈਪਸ ਕਰ ਗਿਆ ਹੈ। ਅੰਮ੍ਰਿਤਸਰ ਸ਼ਹਿਰ ਦਾ ਟੋਟਲੀ ਕੋਲੈਪਸ ਕਰ ਗਿਆ ਹੈ। ਲੋਕੀ ਤਰਾਹੀਮਾਮ ਤਰਾਹੀਮਾਮ ਕਰ ਰਹੇ ਨੇ। ਪਾਣੀ ਜੋ ਪੀਣ ਵਾਲਾ ਪਾਣੀ ਹੈ, ਉਹ ਇਤਨਾ ਜ਼ਿਆਦਾ ਗੰਦਾ ਆ ਰਿਹਾ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਉਧਰ ਧਿਆਨ ਨਹੀਂ ਹੈ ਕਿਸੇ ਦਾ। ਅਸੀਂ ਬਾਰ-ਬਾਰ ਬੋਲਦੇ ਹਾਂ ਕਿ ਤੁਸੀਂ ਸੀਵਰੇਜ ਠੀਕ ਕਰੋ, ਲੇਕਿਨ ਇਹ ਸਾਰਾ ਪੈਸਾ ਜੋ ਹੈ ਅਨਨੈਸੈਸਰੀ ਕੰਮ ਦੇ ਵਿੱਚ, ਔਰ ਉਹ ਵੀ ਇਸ ਦੇ ਨਾਲ ਕੋਈ ਰਿਜ਼ਲਟ ਨਿਕਲੇ ਤਾਂ ਅਸੀਂ ਕਹਾਂਗੇ, ਕੋਈ ਰਿਜ਼ਲਟ ਨਹੀਂ ਨਿਕਲਣਾ ਹੈ। ਜ਼ਿਆਦਾ ਤੋਂ ਜ਼ਿਆਦਾ ਦੇਖੋ, ਇਹਦੇ ਵਿੱਚ ਐਕਸੀਡੈਂਟ ਹੋਣਾ ਹੈ ਔਰ ਟ੍ਰੈਫਿਕ ਜਾਮ ਹੋਣਾ ਹੈ। ਐਸੇ ਹੀ ਟ੍ਰੈਫਿਕ ਸਿਸਟਮ ਅੰਮ੍ਰਿਤਸਰ ਦਾ ਕੋਲੈਪਸ ਕਰ ਗਿਆ ਹੈ। ਤੁਸੀਂ ਪੀਕ ਆਵਰ ਦੇ ਵਿੱਚ ਇੱਥੇ ਆ ਕੇ ਦੇਖ ਲਓ, ਪੈਰ ਰੱਖਣ ਦੀ ਥਾਂ ਨਹੀਂ ਮਿਲੇਗੀ। ਉਧਰ ਬਟਾਲਾ ਰੋਡ ਤੱਕ ਜਾਮ ਮਿਲੇਗਾ, ਇਧਰ ਕਚਹਿਰੀ ਚੌਕ ਤੱਕ ਤੁਹਾਨੂੰ ਜਾਮ ਮਿਲੇਗਾ ਔਰ ਉਧਰ ਭੰਡਾਰੀ ਬ੍ਰਿਜ ਤੱਕ। ਇਸ ਕਰਕੇ ਦੇਖੋ, ਅਸੀਂ ਇਹ ਕਹਿੰਦੇ ਹਾਂ ਕਿ ਦੇਖੋ, ਇੱਕ ਸਿਸਟਮ ਬਣਾਇਆ ਹੋਇਆ ਸ਼ਹਿਰ ਦੇ ਵਿੱਚ, ਜੋ ਕੰਮ ਕਰਨਾ ਹੈ ਜਨਤਾ ਦੇ ਹਿਸਾਬ ਦੇ ਨਾਲ ਹੋਣਾ ਚਾਹੀਦਾ ਹੈ, ਲੋਕ ਪੱਖੀ ਕੰਮ ਹੋਣਾ ਚਾਹੀਦਾ ਹੈ। ਔਰ ਜੋ ਸਾਡੀ ਕਮੇਟੀ ਹੁੰਦੀ ਹੈ, ਐਮਪੀ, ਐਮਐਲਏ, ਇਹਨਾਂ ਦੀ ਸਰਕਾਰ ਨੇ ਕਮੇਟੀ ਬਣਾਈ ਹੋਈ ਹੈ, ਕਮੇਟੀ ਦੇ ਨਾਲ ਡਿਸਕਸ ਕਰਕੇ ਇਹ ਸਾਰਾ ਕੰਮ ਹੋਣਾ ਚਾਹੀਦਾ ਹੈ। ਔਰ ਹਰ ਮਹੀਨੇ ਇਸ ਦੀ ਸਮਾਰਟ ਸਿਟੀ ਪ੍ਰੋਜੈਕਟ ਦੀ ਜਿਹੜੀ ਕਮੇਟੀ ਹੈ, ਹਰ ਮਹੀਨੇ ਮੀਟਿੰਗ ਹੋਣੀ ਚਾਹੀਦੀ ਹੈ। ਭਾਰਤ ਸਰਕਾਰ ਦਾ ਆਰਡਰ ਹੈ ਇਹਦੇ ਵਿੱਚ, ਕਿਉਂਕਿ ਸਾਰਾ ਪੈਸਾ ਭਾਰਤ ਸਰਕਾਰ ਦਾ ਆ ਰਿਹਾ ਹੈ, ਠੀਕ ਹੈ। ਲੇਕਿਨ ਤੁਸੀਂ ਦੇਖੋ, ਇਹ ਮੀਟਿੰਗ ਨਹੀਂ ਕਰਾਉਂਦੇ। ਪੂਰੇ ਦੋ ਸਾਲਾਂ ਦੇ ਦੌਰਾਨ ਇਸ ਸਰਕਾਰ ਦੇ ਵਿੱਚ, ਜਦੋਂ ਤੋਂ ਅਸੀਂ ਐਮਐਲਏ ਬਣੇ ਹਾਂ ਜੀ, ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਐਮਪੀ ਵੀ ਆਏ ਸੀਗੇ, ਕੁਝ ਐਮਐਲਏ ਵੀ ਆਏ ਸੀਗੇ। ਇੱਕ ਮੀਟਿੰਗ ਇਹ ਨਹੀਂ ਕਰਾਉਂਦੇ, ਇਹ ਸਾਰਾ ਕਰਾ ਕੇ ਫਿਰ ਪਾਸ ਕਰਵਾ ਲੈਂਦੇ ਨੇ ਬਾਅਦ ਦੇ ਵਿੱਚ। ਲੇਕਿਨ ਇਹ ਸਿੱਧਾ ਸਿੱਧਾ ਕਰਪਸ਼ਨ ਹੈ ਜੀ। ਔਰ ਇਸ ਦੇ ਨਾਲ ਸ਼ਹਿਰ ਦਾ ਟ੍ਰੈਫਿਕ ਸਿਸਟਮ, ਸ਼ਹਿਰ ਦਾ ਤੁਸੀਂ ਦੇਖੋ ਜੋ ਬਾਕੀ ਜੋ ਟਾਊਨ ਪਲਾਨਿੰਗ ਦਾ ਸਿਸਟਮ ਹੈ, ਉਹ ਸਾਰਾ ਇਹਦੇ ਨਾਲ ਕੋਲੈਪਸ ਹੋ ਰਿਹਾ ਹੈ। ਔਰ ਅੱਜ ਜੋ ਕੰਮ ਹੋਗਾ, ਉਹਦਾ ਪੰਜਾਹ ਸਾਲ ਤੱਕ ਅੰਜਾਮ ਭੁਗਤਣਾ ਪਊਗਾ, ਆਉਣ ਵਾਲੀ ਪੀੜ੍ਹੀ ਨੂੰ ਵੀ ਭੁਗਤਣਾ ਪਊਗਾ। ਸਾਰੇ ਗਾਲਾਂ ਕੱਢਣਗੇ ਕਿ ਕਿਸ ਤਰ੍ਹਾਂ ਦੇ ਸੀਗੇ ਲੋਕੀ ਜੀ, ਤੇ ਅੱਜ ਵੀ ਲੋਕੀ ਗਾਲ ਕੱਢ ਰਹੇ ਨੇ। ਮੈਂ ਆਪਣੇ ਆਪ ਤੋਂ ਨਹੀਂ ਆਇਆ ਹਾਂ, ਲੋਕਾਂ ਨੇ ਮੈਨੂੰ ਦੱਸਿਆ ਨਾ ਕਿ ਦੇਖੋ, ਇਸ ਸ਼ਹਿਰ ਦਾ ਇੰਨਾ ਮਾੜਾ ਹਾਲ ਕਿਉਂ ਹੋ ਗਿਆ। ਅਸੀਂ ਤਾਂ ਸਰਕਾਰ ਬਣਾਏ ਸੀ ਕਿ ਹਾਂ, ਇੱਕ ਬਦਲਾਵ ਆਏਗਾ। ਲੋਕਾਂ ਨੇ ਇਹੀ ਕਿਹਾ ਕਿ ਇਹ ਕੋਈ ਬਦਲਾਵ ਹੈ, ਤਾਂ ਮੈਨੂੰ ਆਣਾ ਪਿਆ। ਮੈਂ ਅਫਸਰਾਂ ਦੇ ਨਾਲ ਗੱਲ ਕੀਤੀ। ਇਹ ਵੀ ਦੇਖੋ, ਬਹੁਤ ਮਾੜੀ ਗੱਲ ਹੈ ਕਿ ਦੇਖੋ, ਜੁਆਇੰਟ ਕਮਿਸ਼ਨਰ ਸ਼ਹਿਰ ਦਾ ਹੈ, ਕਾਰਪੋਰੇਸ਼ਨ ਦਾ, ਉਹ ਕਰੇ ਕੰਮ ਬੰਦ ਹੋ ਗਿਆ ਹੈ ਔਰ ਕੰਮ ਇੱਥੇ ਚੱਲ ਰਿਹਾ ਸੀ। ਤੇ ਇਸ ਕਰਕੇ ਮੈਂ ਫਿਰ ਡੀਸੀ ਸਾਹਿਬ ਦੇ ਨਾਲ ਗੱਲ ਕੀਤੀ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੋ, ਸਿਸਟਮ ਦੇ ਹਿਸਾਬ ਦੇ ਨਾਲ ਕਰੋ। ਜੋ ਕਾਨੂੰਨ ਹੈ, ਜੋ ਕੰਮ ਕਰਨਾ ਹੈ, ਉਹ ਪਹਿਲਾਂ ਤੁਸੀਂ ਡਿਸਕਸ ਕਰੋ, ਕਿਉਂਕਿ ਜੋ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਪਬਲਿਕ ਦੇ ਹਿਸਾਬ ਦੇ ਨਾਲ ਕੰਮ ਹੋਣਾ ਚਾਹੀਦਾ ਹੈ। ਤੁਸੀਂ ਕਿਸੇ ਨੂੰ ਵੀ ਪੁੱਛੋ ਨਾ, ਇਹ ਦੇਖੋ ਲਾਈਨਾਂ ਲੱਗੀਆਂ ਹੋਈਆਂ ਨੇ, ਕਿਸੇ ਨੂੰ ਵੀ ਪੁੱਛੋ ਕਿ ਇਹ ਕੰਮ ਸਹੀ ਹੈ, ਇੱਕ ਆਦਮੀ ਵੀ ਬੋਲ ਦੇਵੇ ਸਹੀ ਹੈ ਤਾਂ ਮੈਂ ਚਲਾ ਜਾਊਂਗਾ ਜੀ, ਠੀਕ ਹੈ। ਹਰ ਆਦਮੀ ਜੇਕਰ ਕਹਿ ਰਿਹਾ ਹੈ ਕਿ ਇਹ ਗਲਤ ਕੰਮ ਹੋ ਰਿਹਾ ਹੈ, ਤੇ ਇਹ ਗਲਤ ਕੰਮ ਕਿਉਂ? ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਦਾ ਦੁਰਉਪਯੋਗ ਕਿਉਂ ਹੋ ਰਿਹਾ ਹੈ? ਸਿਰਫ ਤੇ ਸਿਰਫ ਇੱਕ ਕੰਟਰੈਕਟਰ ਔਰ ਇੱਕ ਅਫਸਰ ਔਰ ਕੁਝ ਮਿਡਲਮੈਨ ਇਹ ਮਿਲ ਕੇ ਸਾਰਾ ਪੈਸਾ ਖਾ ਰਹੇ ਨੇ ਜੀ। ਸਾਡੀ ਸਰਕਾਰ ਆਈ ਹੈ, ਸਰਕਾਰ ਦਾ ਮਕਸਦ ਹੈ ਕਿ ਇੱਕ ਇੱਕ ਪੈਸਾ ਸਹੀ ਕੰਮ ਦੇ ਵਿੱਚ ਲੱਗਣਾ ਚਾਹੀਦਾ ਹੈ। ਮੈਂ ਤਾਂ ਇਹੀ ਕਹਿ ਰਿਹਾ,
ਸਰ, ਲੱਗਦਾ ਨਹੀਂ ਸੀ ਕਿ ਪਹਿਲੇ ਇਹਦੇ ਤੇ ਵਿਚਾਰ ਕੀਤਾ ਜਾਂਦਾ, ਕਿਉਂਕਿ ਹੁਣ ਪੈਸੇ ਦੀ ਬਰਬਾਦੀ ਹੈ, ਆਮ ਲੋਕਾਂ ਦਾ ਪੈਸਾ ਜਿਹੜਾ।
ਮੈਂ ਤਾਂ ਇਹੀ ਕਹਿ ਰਿਹਾ ਹਾਂ। ਨਹੀਂ ਨਹੀਂ, ਇਹ ਪੈਸਾ ਦੇਖੋ, ਇਹ ਜਿਹੜੇ ਅਫਸਰ ਕਰਾ ਰਹੇ ਨੇ ਜੀ, ਦੇਖੋ, ਇਹਨਾਂ ਨੂੰ ਅਸੀਂ ਛੱਡਣਾ ਨਹੀਂ ਹੈ। ਮੈਂ ਤੁਹਾਨੂੰ ਕਲੀਅਰ ਕਰਦਾ, ਇਹਨਾਂ ਨੂੰ ਆਪਣੇ ਕੋਲੋਂ ਦੇਣਾ ਪਵੇਗਾ। ਪਬਲਿਕ ਦੇ ਪੈਸੇ ਦੀ ਅਸੀਂ ਬਰਬਾਦੀ ਨਹੀਂ ਕਰਾਂਗੇ, ਇਹਨਾਂ ਨੂੰ ਕੋਲੋਂ ਦੇਣਾ ਪਵੇਗਾ ਜੀ, ਠੀਕ ਹੈ ਕਿ ਨਹੀਂ? ਇਹ ਪੈਸਾ ਬਰਬਾਦ ਕਰ ਰਹੇ ਨੇ, ਇਹ ਪ੍ਰੋਫੈਸ਼ਨਲ ਮਿਸਕੰਡਕਟ ਹੈ ਜੀ, ਇਹ ਮਿਸਕੰਡਕਟ ਦੇ ਵਿੱਚ ਆਉਂਦਾ ਹੈ। ਇਹ ਇਹ ਇਹਦੀ ਉਹਨਾਂ ਕੋਲੋਂ ਹੀ ਉਗਰਾਹੀ ਹੋਣੀ, ਵਸੂਲੀ ਹੋਣੀ ਹੈ ਉਹਨਾਂ ਕੋਲੋਂ।
ਹੁਣ ਹੁਣ ਇਹਨੂੰ ਬ੍ਰੇਕਰ ਨੂੰ ਤੋੜ ਕੇ ਦੁਬਾਰਾ ਪਹਿਲਾਂ ਵਾਂਗ ਕੀਤਾ ਜਾਏ।
ਜੋ ਨਹੀਂ, ਦੇਖੋ, ਜਿਸ ਤਰ੍ਹਾਂ ਵੀ ਹੋਊਗਾ ਅਸੀਂ ਡਿਸਕਸ ਕਰਾਂਗੇ, ਲੇਕਿਨ ਅਸੀਂ ਜਨਤਾ ਨੂੰ ਇਹਨਾਂ ਲਾਪਰਵਾਹ ਅਫਸਰਾਂ ਦੇ ਰਹਿਮੋ ਕਰਮ ਤੇ ਨਹੀਂ ਛੱਡਾਂਗੇ ਨਾ।